ਸਰਬ ਲੋਹ ਦੀ ਕੜਾਹੀ ਦੇ ਵਿੱਚ ਬਣੇ ਜੀ ਅਚਾਰੀ ਬੈਂਗਣ, ਬਹੁਤ ਹੀ ਵਧੀਆ ਅਚਾਰ ਦੇ ਫਲੇਵਰ ਵਾਲੇ, ਟੇਸਟ ਵਾਲੇ। ਬੈਂਗਣਾਂ ਵਿੱਚ ਵੀ ਆਇਰਨ ਹੁੰਦਾ ਹੈ ਅਤੇ ਜਿਹੜੀ ਸਰਬ ਲੋਹ ਦੀ ਕੜਾਹੀ, ਇਹ ਵੀ ਸਾਡੀ ਖੂਨ ਦੀ ਕਮੀ ਨੂੰ ਪੂਰਾ ਕਰਦੀ ਹੈ ਜੀ। ਅਤੇ ਇਹ ਬੈਂਗਣ ਅਤੇ ਸਰਬ ਲੋਹ ਦੀ ਕੜਾਹੀ ਦੇ ਵਿੱਚ ਬਣੇ ਹੋਏ, ਉਹ ਵੀ ਅਚਾਰੀ ਬੈਂਗਣ, ਬਹੁਤ ਹੀ ਵਧੀਆ ਸੋਨੇ 'ਤੇ ਸੁਹਾਗੇ ਵਾਲੀ ਗੱਲ ਹੁੰਦੀ ਹੈ ਜੀ। ਇਸ ਤਰ੍ਹਾਂ ਬਣਾਓ, ਖਾਓ ਅਤੇ ਖੂਨ ਦੀ ਕਮੀ ਨੂੰ ਪੂਰਾ ਕਰੋ। ਦਵਾਈਆਂ ਜਿਹੜੀਆਂ ਖੂਨ ਵਧਾਉਣ ਵਾਲੀਆਂ, ਉਹ ਛੁੱਟ ਜਾਣਗੀਆਂ ਜੀ।
ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, welcome to a Jyoti Maan family ਜੀ। ਕੀ ਹਾਲ ਹੈ ਤੁਹਾਡੇ ਸਾਰਿਆਂ ਦਾ? ਵਾਹਿਗੁਰੂ ਤੁਹਾਨੂੰ ਆਪਣੇ ਆਪਣੇ ਪਰਿਵਾਰਾਂ ਵਿੱਚ ਤੰਦਰੁਸਤ, ਹੱਸਦਾ ਵਸਦਾ ਅਤੇ ਕਿਸੇ ਦੁੱਖ ਤਕਲੀਫ ਤੋਂ ਬਚਾ ਕੇ ਹਰ ਤੋਂ ਰੱਖੇ ਅਤੇ ਤਾਂ ਚੜ੍ਹਦੀ ਕਲਾ 'ਚ ਰੱਖੇ। ਅਸੀਂ ਵੀ ਠੀਕ ਹਾਂ, ਚੜ੍ਹਦੀ ਕਲਾ 'ਚ ਹਾਂ ਜੀ। ਅੱਜ ਮੈਂ ਬਣਾ ਰਹੀ ਹਾਂ ਅਚਾਰੀ ਬੈਂਗਣ। ਹਰੇ ਬੈਂਗਣ ਤਾਜ਼ੇ ਘਰ ਦੇ ਲੱਗੇ ਹੋਏ ਮੈਨੂੰ ਮਿਲੇ ਸੀਗੇ, ਸੋ ਜੀ ਸੋਚਿਆ ਕਿ ਸਰਬ ਲੋਹ ਦੀ ਕੜਾਹੀ 'ਚ ਬਣਾਉਂਦੇ ਹਾਂ ਅਚਾਰੀ ਬੈਂਗਣ, ਬਹੁਤ ਹੀ ਵਧੀਆ ਟੇਸਟੀ ਬਣ ਕੇ ਤਿਆਰ ਹੁੰਦੇ ਆ। ਇਹ ਜਿਹੜੀਆਂ ਡੰਡੀਆਂ ਆ, ਇਹਨਾਂ ਨੂੰ ਵੀ ਚਾਰ ਚਾਰ ਚੀਰੇ ਦੇ ਕੇ, ਦੋ ਦੋ ਚੀਰੇ ਦੇ ਕੇ, ਮਤਲਬ ਟੋਟਲ ਚਾਰ ਚੀਰੇ ਦੇ ਕੇ ਇਹ ਵੀ ਮੈਂ ਜ਼ਰੂਰ ਪਾਉਂਦੀ ਹੁੰਦੀ, ਬਹੁਤ ਟੇਸਟੀ ਲੱਗਦੀਆਂ। ਜਲਦੀ ਜਲਦੀ ਕੱਟ ਰਹੇ ਆ ਕਿਉਂਕਿ ਬੈਂਗਣ ਬਹੁਤ ਜਲਦੀ ਕਾਲੇ ਹੋ ਜਾਂਦੇ ਆ। ਅਤੇ ਕੱਟ ਕੇ ਹੁਣ ਆਪਾਂ ਅੱਗੇ ਲਾਉਂਦੇ ਆ ਜੀ ਤੜਕਾ। ਆ ਦੇਖੋ, ਬੈਂਗਣ ਸਾਰੇ ਕੱਟ ਲਏ ਆ ਕਿਉਂਕਿ ਪ੍ਰੋਸੈਸ ਬਹੁਤ ਜਲਦੀ ਕਰਨਾ ਪੈਂਦਾ, ਜਾਂ ਤਾਂ ਫਿਰ ਇਹਨਾਂ ਨੂੰ ਕੱਟ ਕੇ ਤੁਸੀਂ ਪਾਣੀ ਦੇ ਵਿੱਚ ਭਿਉਂ ਕੇ ਰੱਖੋ। ਧੋਣ ਤੋਂ, ਕੱਟਣ ਤੋਂ ਪਹਿਲਾਂ ਮੈਂ ਇਹਨਾਂ ਨੂੰ ਧੋ ਲਿਆ ਸੀ ਬੈਂਗਣਾਂ ਨੂੰ ਚੰਗੀ ਤਰ੍ਹਾਂ। ਦੋ ਤਿੰਨ ਆਲੂ ਛਿੱਲ ਲਏ ਆ ਜੀ, ਧੋ ਲਏ ਆ ਸਵਾਰ ਕੇ। ਅਤੇ ਇਹ ਹੈਗੀ ਸਰਬ ਲੋਹ ਦੀ ਕੜਾਹੀ, ਇਹਦੇ ਵਿੱਚ ਪਾਵਾਂਗੇ ਸਰ੍ਹੋਂ ਦਾ ਤੇਲ। ਸਰ੍ਹੋਂ ਦਾ ਤੇਲ ਬਿਲਕੁਲ ਬਹੁਤ ਥੋੜ੍ਹਾ ਪਾਉਣਾ ਹੈ, ਬਹੁਤ ਜ਼ਿਆਦਾ ਨਹੀਂ ਪਾਉਣਾ, ਕਿਉਂਕਿ ਇਹ ਆਪਾਂ ਅਚਾਰੀ ਬੈਂਗਣ ਬਣਾਉਣੇ, ਤੁਹਾਨੂੰ ਮੈਂ ਦੱਸੂੰਗੀ ਅੱਗੇ ਹੋਰ। ਆਹ ਲਓ ਜੀ, ਥੋੜ੍ਹਾ ਸਿਰਫ 2 ਤੋਂ 3 ਚਮਚ ਛੋਟੇ ਵਾਲੇ ਜਿਹੜੇ ਮੈਂ ਤੇਲ ਦੇ ਪਾ ਲਿਆ। ਤੇਲ ਗਰਮ ਹੋਣ ਦੀ ਵੇਟ ਕਰਦੇ ਹਾਂ ਜੀ। ਅਤੇ ਉਨੀ ਦੇਰ ਦੇਖੋ ਤੇਲ ਗਰਮ ਹੋ ਗਿਆ, ਇਹਨੂੰ ਚਮਚ ਦੇ ਨਾਲ, ਗੈਸ ਦੀ ਫਲੇਮ ਮੈਂ ਥੋੜ੍ਹੀ ਬੰਦ, ਬਿਲਕੁਲ ਲੋ ਕਰ ਦਿੱਤੀ ਹੈ। ਸਾਰੀ ਕੜਾਹੀ ਦੇ ਵਿੱਚ ਤੇਲ ਨੂੰ ਇਸ ਤਰ੍ਹਾਂ ਘੁਮਾ ਦੇਣਾ ਹੈ ਅਤੇ ਇਹ ਥੋੜ੍ਹਾ ਜਿਹਾ ਨੋਰਮਲ ਟੈਂਪਰੇਚਰ 'ਤੇ, ਬਹੁਤ ਜ਼ਿਆਦਾ ਤੇਜ਼ ਗਰਮ ਹੋਣ ਨਾਲ ਜਿਹੜੇ ਮਸਾਲੇ ਪਾਉਣੇ ਆ ਜੀ, ਉਹ ਸੜਨ ਦਾ ਡਰ ਹੁੰਦਾ ਆ। ਇਹ ਜੀ ਲਈ ਆ ਕਲੌਂਜੀ, ਸੌਂਫ, ਧਨੀਆ ਸਾਬਤ ਅਤੇ ਮੇਥੀ, ਮੇਥੇ ਦਾਣਾ, ਇਹ ਵੀ ਸਾਰੇ ਅਸੀਂ ਇਹਦੇ ਵਿੱਚ ਪਾ ਦਿੱਤੇ ਆ। ਪਾਉਣ ਤੋਂ ਬਾਅਦ ਜੀ ਗੈਸ ਦੀ ਫਲੇਮ ਬਿਲਕੁਲ ਲੋ ਆ। ਇਹ ਪਾਤਾ ਮੈਂ ਮੋਟਾ ਲੰਬਾ ਕੱਟਿਆ ਹੋਇਆ ਪਿਆਜ਼, ਅਤੇ ਪਿਆਜ਼ ਨੂੰ ਵੀ ਇਸ ਤਰ੍ਹਾਂ ਪਾ ਕੇ ਇਹਨਾਂ ਨੂੰ ਮਿਕਸ ਕਰਨਾ ਆ। ਬਹੁਤ ਜ਼ਿਆਦਾ ਇਹਨੂੰ ਬਰਾਊਨ ਨਹੀਂ ਕਰਨਾ ਹੈਗਾ। ਅਤੇ ਇਸ ਤਰ੍ਹਾਂ ਇਹਨੂੰ ਸਾਰੀ ਪਿਆਜ਼ਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਮਸਾਲਿਆਂ ਦੇ ਵਿੱਚ। ਗੈਸ ਦੀ ਫਲੇਮ ਜਿਹੜੀ ਹੈ ਲੋ ਹੀ ਰੱਖਣੀ ਆ, ਕਿਉਂਕਿ ਅਗਰ ਮਸਾਲੇ ਜਲ ਗਏ ਤਾਂ ਇਹਨਾਂ ਦਾ ਕੋਈ ਫਲੇਵਰ, ਕੋਈ ਟੇਸਟ ਨਹੀਂ ਆਉਣਾ। ਮਸਾਲੇ ਬਹੁਤ ਘੱਟ ਪਾਏ, ਬਾਕੀ ਮਸਾਲੇ ਹਜੇ ਰੁਕ ਕੇ ਅਸੀਂ ਪਾਉਣੇ ਆ ਜੀ। ਇਹ ਪਾਇਆ ਥੋੜ੍ਹਾ ਜਿਹਾ ਮੈਂ ਜੀਰਾ, ਸਾਬਤ ਜੀਰਾ ਪਾਇਆ ਜੀ। ਅਤੇ ਇਹ ਜੀ ਪਾਈ ਆ ਮੈਂ ਹਿੰਗ। ਹਿੰਗ ਬਹੁਤ ਜ਼ਰੂਰੀ ਆ। ਹਿੰਗ ਜਿਹੜੀ ਹੈ ਸਾਡੇ ਪੇਟ ਦੇ ਵਿੱਚ ਗੈਸ ਨਹੀਂ ਬਣਨ ਦਿੰਦੀ, ਖਾਣਾ ਹਜ਼ਮ ਕਰਨ 'ਚ ਮਦਦ ਕਰਦੀ ਆ, ਪੇਟ ਦਰਦ ਤੋਂ ਆਰਾਮ ਮਿਲਦਾ ਆ।
ਸੋ ਜੀ ਜ਼ਰੂਰ ਹਿੰਗ ਪਾਇਆ ਕਰੋ ਜਦੋਂ ਤੁਸੀਂ ਤੜਕਾ ਲਾਉਂਦੇ ਆ ਤੜਕੇ ਦੇ ਵਿੱਚ, ਅਤੇ ਬਹੁਤ ਵਧੀਆ ਅਤੇ ਸਾਡੇ ਖਾਣੇ ਵਿੱਚ ਵੀ ਸਾਨੂੰ ਪਚਣ ਵਿੱਚ ਵੀ ਬਹੁਤ ਸਹਾਇਤਾ ਕਰਦੀ। ਇਹ ਜੀ ਹਰੀਆਂ ਮਿਰਚਾਂ ਅਤੇ ਅਦਰਕ ਸੀਗਾ, ਇਹ ਵੀ ਮੈਂ ਪਾਇਆ। ਮੈਂ ਇਕੱਲੀ ਵੀਡੀਓ ਬਣਾਉਂਦੀ ਸੀਗੀ, ਪ੍ਰਦੀਪ ਆਪਣਾ ਪੜ੍ਹਨ ਲੱਗ ਪਈ ਸੀ, ਇਸ ਕਰਕੇ ਜੀ ਕਈ ਵਾਰ ਵੀਡੀਓ ਔਨ ਹੁੰਦੀ ਸੀ, ਕਈ ਵਾਰ ਮੈਂ ਸਮਝਦੀ ਸੀ ਸ਼ਾਇਦ ਔਨ ਆ। ਅਦਰਕ, ਹਰੀਆਂ ਮਿਰਚਾਂ ਅਤੇ ਲਸਣ ਸਾਰੇ ਇਹ ਮੈਂ ਇਕੱਠੇ ਪਾਉਣ ਤੋਂ ਬਾਅਦ ਇਹ ਪਾਇਆ ਜੀ ਧਨੀਆ ਪਾਊਡਰ, ਜੀਰਾ ਪਾਊਡਰ ਅਤੇ ਕੁੱਟੀ ਲਾਲ ਮਿਰਚ, ਥੋੜ੍ਹੀ ਜਿਹੀ ਦੇਗੀ ਮਿਰਚ ਪਾਈ ਆ। ਇਹਨਾਂ ਨੂੰ ਵੀ ਚੰਗੀ ਤਰ੍ਹਾਂ ਮਿਕਸ ਕਰ ਦੇਣਾ। ਇਹ ਸਾਰੇ ਮਸਾਲੇ ਜਿਹੜੇ ਬਹੁਤ ਥੋੜ੍ਹੇ ਥੋੜ੍ਹੇ ਪਾਉਣੇ ਆ, ਬਹੁਤ ਜ਼ਿਆਦਾ ਨਹੀਂ ਪਾਉਣੇ। ਤੁਹਾਨੂੰ ਦੱਸਦੀ ਹਾਂ ਕਿਸ ਕਰਕੇ ਥੋੜ੍ਹੇ ਪਾਉਣੇ ਆ ਜੀ। ਅਤੇ ਇਸ ਤੋਂ ਬਾਅਦ ਆਹ ਦੇਖੋ, ਇਸ ਕਰਕੇ ਥੋੜ੍ਹੇ ਪਾਉਣੇ ਆ। ਇਹ ਹੈਗਾ ਅਚਾਰ ਅੰਬ ਦਾ, ਇਹ ਮਸਾਲਾ ਪਾਉਣਾ ਆ ਕਿਉਂਕਿ ਅਚਾਰੀ ਟੇਸਟ ਦੇਣ ਲਈ। ਆਹ ਦੇਖੋ, ਮੈਂ ਕੜਛੀ ਦੇ ਨਾਲ ਇਹ ਮਸਾਲਾ ਕੱਢ ਲਿਆ। ਵਿੱਚ ਹੀ ਆਇਲ ਹੁੰਦਾ ਆ, ਤੇਲ ਹੁੰਦਾ ਆ, ਜਿਹੜਾ ਆਪਾਂ ਸਰ੍ਹੋਂ ਦਾ ਤੇਲ 'ਚ ਅਚਾਰ ਪਾਉਂਦੇ ਆ, ਅੰਬ ਦੇ ਅਚਾਰ ਵਾਲਾ ਆ। ਅਤੇ ਵਿੱਚ ਹੀ ਇਹਦੇ ਖਟਿਆਈ ਹੁੰਦੀ, ਜਿਸ ਤਰ੍ਹਾਂ ਅੰਬ ਦੀ ਹੋਈ ਉਹ ਹੁੰਦੀ ਆ। ਅਤੇ ਬਾਕੀ ਸਾਰੀਆਂ ਜੋ ਮੇਥੀ ਦਾਣਾ, ਜੀਰਾ, ਕਲੌਂਜੀ ਅਤੇ ਸਾਰੀਆਂ ਚੀਜ਼ਾਂ ਹੁੰਦੀਆਂ ਆ। ਨਮਕ ਵੀ ਹੁੰਦਾ ਆ, ਮਿਰਚ ਵੀ ਹੁੰਦੀ ਆ ਅਗਰ ਪਾਈ ਹੋਵੇ ਅਚਾਰ ਦੇ ਵਿੱਚ। ਅਤੇ ਨਮਕ ਅਸੀਂ ਥੋੜ੍ਹਾ ਜਿਹਾ ਹੋਰ ਪਾਉਣਾ ਆ ਕਿਉਂਕਿ ਨਮਕ ਸਾਡਾ ਘੱਟ ਹੋ ਸਕਦਾ। ਦੇਖੋ ਕਿੰਨਾ ਵਧੀਆ ਮਸਾਲਾ, ਖੁਸ਼ਬੂ ਬਹੁਤ ਵਧੀਆ, ਅਚਾਰੀ ਫਲੇਵਰ ਦੀ, ਅਚਾਰੀ ਟੇਸਟ ਦੀ ਖੁਸ਼ਬੂ ਸਾਰੇ ਘਰ ਦੇ ਵਿੱਚ ਫੈਲੀ ਹੋਈ ਸੀ ਸਮੈਲ ਇਹਦੀ। ਅਤੇ ਬਹੁਤ ਵਧੀਆ, ਬਹੁਤ ਟੇਸਟੀ ਬਣ ਕੇ ਤਿਆਰ ਹੁੰਦੇ ਜੀ, ਇਸ ਤਰ੍ਹਾਂ ਬਣਾਇਓ। ਸਭ ਤੋਂ ਵੱਡੀ ਗੱਲ ਇਹ ਆ ਕਿ ਸਾਡੀ ਜਿਹੜੀ ਸਰੀਰ ਦੇ ਵਿੱਚ ਖੂਨ ਦੀ ਕਮੀ ਆ ਜਾਂਦੀ ਆ, ਉਹਨੂੰ ਪੂਰਾ ਕਰਦਾ ਆ। ਖੂਨ ਦੀ ਕਮੀ ਨਹੀਂ ਸਾਡੇ ਸਰੀਰ ਦੇ ਵਿੱਚ ਹੋਣੀ ਚਾਹੀਦੀ, ਖੂਨ ਸਾਡਾ ਪ੍ਰੋਪਰ ਬਰਾਬਰ ਹੋਣਾ ਚਾਹੀਦਾ ਆ। ਬਾਹਰ ਜਾ ਕੇ ਆਪਾਂ ਜੂਸ ਪੀਂਦੇ ਹਾਂ ਖੂਨ ਦੀ ਕਮੀ ਨੂੰ ਵਧਾਉਣ ਲਈ, ਕੋਈ ਕਹਿੰਦਾ ਅਨਾਰਾਂ ਦਾ ਜੂਸ ਪੀਓ, ਚੁਕੰਦਰ ਦਾ ਜੂਸ ਪੀਓ, ਕੋਈ ਕਹਿੰਦਾ ਕੁਛ ਪੀਓ, ਹੈ ਨਾ। ਅਤੇ ਤੁਸੀਂ ਘਰ ਦੀਆਂ ਚੀਜ਼ਾਂ ਨੂੰ ਇਸ ਤਰ੍ਹਾਂ ਵਰਤਿਆ ਕਰੋ। ਜਿਹੜੀ ਲੋਹੇ ਦੀ ਕੜਾਹੀ ਆ, ਇਹ ਤੁਹਾਨੂੰ ਦਵਾਈਆਂ ਖਾਣ ਦੀ ਜ਼ਰੂਰਤ ਨਹੀਂ ਹੈਗੀ। ਤੁਸੀਂ ਇਹਦੇ ਵਿੱਚ ਖਾਣਾ ਬਣਾਓ, ਤਕਰੀਬਨ ਹਫ਼ਤੇ ਵਿੱਚ 2-3 ਵਾਰੀ ਬਣਾਓ, ਵੈਸੇ ਕੋਈ ਵਿਗਾੜ ਨਹੀਂ। ਜਿੰਨਾ ਖਾਣਾ ਇਹ 'ਚ ਟੇਸਟੀ ਬਣਦਾ, ਦੂਸਰੀਆਂ ਕੜਾਹੀਆਂ 'ਚ, ਦੂਸਰਿਆਂ ਪਤੀਲਿਆਂ 'ਚ ਟੇਸਟੀ ਨਹੀਂ ਇੰਨਾ ਬਣਦਾ। ਪਹਿਲਾਂ ਸਾਡੇ ਬਜ਼ੁਰਗ ਲੋਹੇ ਦੀਆਂ ਕੜਾਹੀਆਂ ਹੀ ਹੁੰਦੀਆਂ ਸੀ ਘਰਾਂ 'ਚ, ਇਹਨਾਂ 'ਚ ਹੀ ਖਾਣਾ ਬਣਦਾ ਹੁੰਦਾ ਸੀ ਜਾਂ ਮਿੱਟੀ ਦੇ ਬਰਤਨਾਂ ਵਿੱਚ ਬਣਦਾ ਹੁੰਦਾ ਸੀ ਚੁੱਲ੍ਹੇ ਦੇ ਉੱਤੇ, ਅਤੇ ਕਿੰਨੇ ਵਧੀਆ ਤਕੜੇ ਹੁੰਦੇ ਸੀ, ਸਿਹਤਾਂ ਵਧੀਆ ਹੁੰਦੀਆਂ ਸੀ ਜੀ। ਹੁਣ ਪਾਤਾ ਜੀ ਮੈਂ ਲੂਣ, ਆਪਣੇ ਟੇਸਟ ਦੇ ਅਕੋਰਡਿੰਗ ਨਮਕ ਪਾਉਣਾ ਆ, ਘੱਟ ਵੱਧ ਹੋਇਆ ਤਾਂ ਬਾਅਦ ਵਿੱਚ ਤੁਸੀਂ ਦੇਖ ਸਕਦੇ ਆ, ਵੈਸੇ ਠੀਕ ਸੀਗਾ। ਆਲੂਆਂ ਨੂੰ ਥੋੜ੍ਹਾ ਚਿਰ ਪਾਉਣ ਤੋਂ ਬਾਅਦ, ਆਲੂ ਪਾਏ ਸੀ ਇਹਨਾਂ ਨੂੰ ਥੋੜ੍ਹਾ ਚਿਰ ਪਾਉਣ ਤੋਂ ਬਾਅਦ ਜੀ ਪਾ ਲਏ ਆਪਾਂ ਬੈਂਗਣ ਕੱਟੇ ਹੋਏ। ਆਹ ਦੇਖੋ, ਬੈਂਗਣ ਪਾਉਣ ਤੋਂ ਬਾਅਦ ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰਨਾ ਹੈ ਹਲਕੇ ਹਲਕੇ ਹੱਥ ਦੇ ਨਾਲ। ਟਮਾਟਰ ਪਾਉਣ ਦੀ ਕੋਈ ਜ਼ਰੂਰਤ ਨਹੀਂ ਕਿਉਂਕਿ ਟਮਾਟਰ ਆਪਾਂ ਖਟਿਆਈ ਲਈ ਪਾਉਂਦੇ ਹੁੰਦੇ ਹਾਂ। ਇਹਦੇ ਵਿੱਚ ਆਲਰੇਡੀ ਜਿਹੜਾ ਮਸਾਲਾ ਪਾਇਆ ਆਪਾਂ ਅਚਾਰੀ, ਉਹ ਬਿਲਕੁਲ ਖੱਟਾ ਹੀ ਹੁੰਦਾ ਆ। ਅਤੇ ਇਸ ਤਰ੍ਹਾਂ ਇਹਨੂੰ ਆਪਾਂ ਮਿਕਸ ਕਰ ਲਿਆ। ਦੇਖੋ, ਸਾਰਿਆਂ ਨੂੰ ਕਰਨ ਤੋਂ ਬਾਅਦ ਥੋੜ੍ਹਾ ਟਾਈਮ ਇਹਨੂੰ ਮੈਂ ਢੱਕ ਕੇ ਪਕਾਉਣਾ ਆ। ਅਤੇ ਬਹੁਤ ਜਲਦੀ ਇਹ ਤਾਂ ਹਵਾ ਵਾਂਗ ਤਾਜ਼ੇ ਬੈਂਗਣ ਹੋਣ ਤਾਂ ਝਟਪਟ ਬਣ ਕੇ ਤਿਆਰ ਹੋ ਜਾਂਦੇ। ਦੇਖੋ, ਅਤੇ ਕਲਰ ਇਹਦਾ ਦੇਖੋ ਕਿੰਨਾ ਸੋਹਣਾ ਆਇਆ ਇਹਨਾਂ ਦਾ। ਮਿਕਸ ਕਰਦੇ ਰਹਿਣਾ ਆ, ਤਲੇ ਕੜਾਹੀ ਦੇ ਨਾਲ ਨਾ ਲੱਗਣ। ਮੈਂ ਤਾਂ ਜੀ ਇਹ ਕਰਦੀ ਹੁੰਦੀ ਹਾਂ, ਜਦੋਂ ਆਪਾਂ ਕੜਾਹੀ ਦੇ ਵਿੱਚ ਸਬਜ਼ੀ ਬਣ ਜਾਣੀ, ਕੱਢਣੀ ਨਹੀਂ, ਕੜਾਹੀ ਦੇ ਵਿੱਚ ਹੀ ਰਹਿਣ ਦਿਆ ਕਰੋ ਜੀ। ਪੂਰਾ ਅਸਰ ਜਿਹੜਾ ਆ ਇਹਦਾ ਸਰਬ ਲੋਹ ਦਾ ਇਹਦੇ ਵਿੱਚ ਸਬਜ਼ੀ ਦੇ ਵਿੱਚ ਆ ਜਾਂਦਾ ਆ ਅਤੇ ਬਹੁਤ ਟੇਸਟੀ ਬਣਦੀ ਆ। ਇੱਥੋਂ ਤੱਕ ਕਿ ਮੈਂ ਰੋਟੀ ਦੇ ਨਾਲ ਕੜਾਹੀ ਨੂੰ ਵਿੱਚੋਂ ਚੰਗੀ ਤਰ੍ਹਾਂ ਆਲੇ ਦੁਆਲੇ ਕਿਨਾਰਿਆਂ ਤੋਂ ਸਾਫ਼ ਕਰ ਲੈਂਦੀ ਹਾਂ। ਰੋਟੀ ਜਿੱਦਾਂ ਮਸਾਲਾ ਆਪਾਂ ਲਾਈਦਾ ਆ ਰੋਟੀ ਦੀ ਬੁਰਕੀ ਦੇ ਨਾਲ, ਇਸ ਤਰ੍ਹਾਂ ਸਾਫ਼ ਕਰਕੇ ਉਹ ਰੋਟੀ ਖਾਇਆ ਕਰੋ, ਬਹੁਤ ਜਲਦੀ ਖੂਨ ਦੀ ਕਮੀ ਪੂਰੀ ਕਰਦਾ ਆ। ਅਤੇ ਉੱਦਾਂ ਆਪਾਂ ਗੋਲੀਆਂ ਖਾ ਖਾ ਥੱਕ ਜਾਂਦੇ ਹਾਂ ਕਿ ਮੈਂ ਆਹ ਦਵਾਈ ਖਾਂਦੀ, ਆਹ ਦਵਾਈ ਖਾਂਦੀ। ਦਵਾਈ ਤਾਂ ਦਵਾਈ ਹੁੰਦੀ ਆ ਜੀ, ਘਰ ਦੀਆਂ ਚੀਜ਼ਾਂ ਤੋਂ ਵਰਤੋਂ 'ਚ ਲਿਆਇਆ ਕਰੋ। ਅਤੇ ਬਹੁਤ ਜ਼ਿਆਦਾ ਇੱਕ ਵਾਰੀ ਕੜਾਹੀ ਲੈ ਲਓ, ਕੋਈ ਭਾਂਡਾ ਇਸ ਤਰ੍ਹਾਂ ਦਾ ਸਰਬ ਲੋਹ ਦਾ ਵਧੀਆ ਦੇਖ ਕੇ ਲੈ ਲਓ ਅਤੇ ਸਾਰੀ ਉਮਰ ਦਾ ਆਰਾਮ ਆ। ਉੱਦਾਂ ਵੀ ਆਪਾਂ ਸਬਜ਼ੀਆਂ ਬਣਾਉਂਦੇ ਹੀ ਹਾਂ ਦੇਖੋ, ਅਤੇ ਇਹਦੇ ਵਿੱਚ ਬਣਾ ਲਓ। ਆਮ ਵੀ ਤੁਸੀਂ ਦੇਖੋਗੇ ਢਾਬਿਆਂ 'ਤੇ ਲੋਹੇ ਦੀ ਕੜਾਹੀਆਂ ਦੇ ਵਿੱਚ ਜਾਂ ਲੋਹੇ ਦੇ ਪਤੀਲਿਆਂ ਦੇ ਵਿੱਚ ਹੀ ਸਬਜ਼ੀਆਂ ਬਣਦੀਆਂ ਆ, ਜਿਹੜੇ ਪੁਰਾਣੇ ਢਾਬੇ ਆ ਪਹਿਲਾਂ ਦੇ। ਅਤੇ ਇਹ ਹੈਗੀਆਂ ਸਾਬਤੀਆਂ ਹਰੀਆਂ ਮਿਰਚਾਂ, ਇਹ ਮੈਂ ਵੈਸੇ ਹੀ ਪਾ ਲਈਆਂ, ਇਹਨਾਂ ਦੀ ਖੁਸ਼ਬੂ ਬਹੁਤ ਸੋਹਣੀ ਸਬਜ਼ੀ 'ਚੋਂ ਆਉਂਦੀ ਆ, ਫਲੇਵਰ ਬਹੁਤ ਸੋਹਣਾ ਆਉਂਦਾ ਆ। ਆਹ ਦੇਖੋ, ਆਲੂ ਬਿਲਕੁਲ ਟੁੱਟ ਰਹੇ ਆ। ਅਤੇ ਵੱਡੀ ਗੱਲ ਇਹ ਆ ਕਿ ਜਿਹਨੂੰ ਜ਼ਰੂਰਤ ਹੋਵੇ ਉਹ ਇਹ ਸਬਜ਼ੀ ਖਾ ਸਕਦਾ ਆ, ਅਤੇ ਜਿਹਨੂੰ ਨਹੀਂ ਜ਼ਰੂਰਤ ਉਹ ਇਹ ਮਿਰਚ ਖਾ ਸਕਦਾ, ਜਿਹਨੂੰ ਨਹੀਂ ਜ਼ਰੂਰਤ ਉਹ ਮਿਰਚ ਨੂੰ ਕੱਢ ਸਕਦਾ ਆ, ਕਿ ਬੱਚੇ ਨਹੀਂ ਖਾਂਦੇ। ਅੱਛਾ ਜੀ, ਸਾਡੇ ਘਰ ਦੇ ਵਿੱਚ ਸਾਰੇ ਇਹ ਸਰਬ ਲੋਹ ਦੀ ਕੜਾਹੀ 'ਚ ਖਾਣਾ ਖਾਣਾ ਬਹੁਤ ਪਸੰਦ ਕਰਦੇ ਆ, ਕਿਉਂਕਿ ਟੇਸਟੀ ਬਹੁਤ ਬਣਦਾ ਆ। ਅਤੇ ਵੀਡੀਓ ਨੂੰ ਚਲਦੀ ਚਲਦੀ ਨੂੰ ਵਾਹਿਗੁਰੂ ਦਾ ਨਾਮ ਲੈ ਕੇ ਜੀ ਸਬਸਕ੍ਰਾਈਬ ਜ਼ਰੂਰ ਕਰ ਦਿਓ, ਲਾਈਕ ਕਰ ਦਿਓ, ਪਿਆਰੇ ਪਿਆਰੇ ਕਮੈਂਟ ਕਰ ਦਿਓ। ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ ਜੀ, ਹਮੇਸ਼ਾ ਤੰਦਰੁਸਤ ਰੱਖੇ। ਕਿਤੇ ਵੀ ਜਾਓ, ਗੁਰੂ ਘਰ ਜਾਓ, ਇਹੀ ਦੁਆਵਾਂ ਤੁਹਾਡੇ ਸਾਰਿਆਂ ਲਈ ਕਰੀਦੀਆਂ ਕਿ ਵਾਹਿਗੁਰੂ ਤੁਹਾਨੂੰ ਹਮੇਸ਼ਾ ਖੁਸ਼ ਰੱਖੇ, ਤੰਦਰੁਸਤ ਰੱਖੇ, ਆਪਣੇ ਪਰਿਵਾਰਾਂ ਦੇ ਵਿੱਚ ਹੱਸਦਾ ਵਸਦਾ ਚੜ੍ਹਦੀ ਕਲਾ 'ਚ ਰੱਖੇ, ਕੋਈ ਦੁੱਖ ਤਕਲੀਫ ਨਾ ਦੇਵੇ ਮੇਰੇ ਸੱਚੇ ਪਾਤਸ਼ਾਹ। ਸਾਰਿਆਂ ਨੂੰ ਖੁਸ਼ੀਆਂ ਦਿਖਾਲੇ ਵਾਹਿਗੁਰੂ ਸੱਚੇ ਪਾਤਸ਼ਾਹ ਜੀ। ਅਤੇ ਤੰਦਰੁਸਤੀ ਸਭ ਤੋਂ ਵੱਡੀ ਚੀਜ਼ ਹੈ, ਤੰਦਰੁਸਤੀ ਰੱਖੇ। ਅਤੇ ਇਸ ਤਰ੍ਹਾਂ ਦੇਖੋ, ਜਿਹੜੀ ਆਲੇ ਦੁਆਲੇ ਕੜਾਹੀ ਨੂੰ ਸਬਜ਼ੀ ਲੱਗੀ ਸੀ, ਉਹ ਵੀ ਮੈਂ ਖੁਰਚਣ ਜਿਹੀ ਇਹਦੀ ਲਾਹ ਰਹੀ ਹਾਂ ਚਮਚ ਦੇ ਨਾਲ। ਦੇਖੋ, ਇਸ ਤਰ੍ਹਾਂ ਸਬਜ਼ੀ ਸਾਡੀ ਬਿਲਕੁਲ ਬਣ ਕੇ ਤਿਆਰ ਆ। ਸਰਵ ਮੈਂ ਕਰਨੀ ਨਹੀਂ, ਕਿਉਂਕਿ ਲੋਹੇ ਦੀ ਕੜਾਹੀ ਵਿੱਚ ਹੀ ਰੱਖਣੀ ਆ, ਇਹ 'ਚ ਹੀ ਖਾਣੀ, ਇਹ 'ਚੋਂ ਕੱਢ ਕੇ ਜਦੋਂ ਖਾਣੀ ਆ ਤਾਂ ਉਦੋਂ ਇਹਦੇ ਵਿੱਚੋਂ ਕੱਢ ਕੇ ਆਪਾਂ ਖਾਣੀ ਆ, ਉਹ ਵੀ ਰੋਟੀ ਫੁਲਕੇ ਦੇ ਉੱਤੇ ਰੱਖ ਕੇ, ਤਾਜ਼ਾ ਫੁਲਕਾ ਬਣਿਆ ਹੋਵੇ ਗਰਮ ਗਰਮ, ਉਹਦੇ ਉੱਤੇ ਰੱਖ ਕੇ ਖਾਣੀ ਆ। ਬਹੁਤ ਟੇਸਟੀ ਬਣਦੀ ਆ। ਦੇਖੋ ਜੀ, ਤੁਹਾਨੂੰ ਮੈਂ ਦਿਖਾ ਰਹੀ ਹਾਂ, ਬਹੁਤ ਗਰਮ ਆ ਅਤੇ ਖਾਣ ਨੂੰ ਵੀ ਬਹੁਤ ਟੇਸਟੀ ਲੱਗਦੀ ਆ। ਆਪਣਾ ਖਿਆਲ ਰੱਖਣਾ, ਆਪਣੇ ਪਰਿਵਾਰ ਦਾ ਖਿਆਲ ਰੱਖਣਾ। ਅਤੇ ਆਹ ਦੇਖੋ ਜੀ, ਡੰਡੀਆਂ ਦੇ ਵਿੱਚ ਵੀ ਪੂਰਾ ਮਸਾਲਾ ਜਾ ਚੁੱਕਾ ਆ। ਆਹ ਦੇਖੋ ਸਾਰਾ, ਆਹ ਦੇਖੋ ਕਿੰਨੀ ਵਧੀਆ ਸਬਜ਼ੀ। ਤੁਸੀਂ ਤਾਜ਼ੇ ਫੁਲਕੇ ਨਾਲ ਖਾਓ, ਸਿੰਪਲ ਰੋਟੀ ਨਾਲ ਖਾਓ, ਪਰੌਂਠੇ ਨਾਲ ਖਾਓ ਅਤੇ ਚਾਹੋ ਤਾਂ ਚਾਵਲਾਂ ਨਾਲ ਵੀ ਖਾ ਸਕਦੇ, ਉਹਨਾਂ ਨਾਲ ਵੀ ਬਹੁਤ ਟੇਸਟੀ ਲੱਗਣੀ, ਕਿਉਂਕਿ ਅਚਾਰੀ ਬੈਂਗਣ ਬਣਾਏ ਆ ਆਪਾਂ। ਸੋ ਜੀ ਤੁਸੀਂ ਇਸ ਤਰ੍ਹਾਂ ਬਣਾਇਆ ਕਰੋ ਸਬਜ਼ੀ ਸਰਬ ਲੋਹ ਦੀ ਕੜਾਹੀ ਦੇ ਵਿੱਚ। ਤੁਹਾਨੂੰ ਮੈਂ ਇੱਕ ਮੇਰੇ ਕੋਲ ਰੋਟੀ ਮੈਂ ਬਣਾਈ ਸੀਗੀ ਅਤੇ ਰੋਟੀ ਪਈ ਸੀਗੀ, ਪਰ ਮੈਂ ਸਬਜ਼ੀ ਮੈਂ ਬਣਾ ਰਹੀ ਹਾਂ ਦੁਪਹਿਰ ਦੇ ਟਾਈਮ, ਰੋਟੀ ਸੀਗੀ ਸਵੇਰ ਦੀ ਬਚੀ ਹੋਈ, ਅਤੇ ਉਹਦੇ ਨਾਲ ਮੈਂ ਤੁਹਾਨੂੰ ਇੱਕ ਬਾਈਟ ਲੈ ਕੇ ਦਿਖਾਉਂਦੀ ਹਾਂ, ਬਹੁਤ ਵਧੀਆ ਦੇਖੋ। ਅਤੇ ਇਹ ਸਬਜ਼ੀ ਤਾਂ ਇੰਨੀ ਟੇਸਟੀ ਬਣਦੀ ਆ, ਇੱਕ ਵਾਰੀ ਤੁਸੀਂ ਬਣਾਓਗੇ ਤੁਹਾਡਾ ਵਾਰ-ਵਾਰ ਦਿਲ ਕਰੂਗਾ, ਕਿਉਂਕਿ ਇਹਦਾ ਟੇਸਟ ਹੀ ਅਲੱਗ ਹੁੰਦਾ ਆ। ਬਹੁਤ ਵਧੀਆ ਬਣ ਕੇ ਤਿਆਰ ਹੁੰਦੀ ਆ। ਆਪਾਂ ਹੁਣ ਸਿਲਵਰ ਦੇ ਭਾਂਡਿਆਂ 'ਚ ਬਣਾਉਂਦੇ ਹਾਂ, ਇਹ ਸਾਡੇ ਲਈ ਬਹੁਤ ਖਤਰਨਾਕ ਆ, ਇਹਨਾਂ 'ਚ ਨਾ ਬਣਾਇਆ ਕਰੋ ਅਤੇ ਕੋਸ਼ਿਸ਼ ਕਰਿਆ ਕਰੋ ਸਟੀਲ ਦਾ ਭਾਂਡਾ, ਜੇ ਨਹੀਂ ਸਰਬ ਲੋਹ ਦੀ ਕੜਾਹੀ ਸਟੀਲ ਦਾ ਭਾਂਡਾ। ਅਗਰ ਖੂਨ ਦੀ ਕਮੀ ਆ ਤਾਂ ਮੈਂ ਤੁਹਾਨੂੰ ਇਹੀ ਬੇਨਤੀ ਕਰੂੰਗੀ ਕਿ ਤੁਸੀਂ ਸਰਬ ਲੋਹ ਦੀ ਕੜਾਹੀ 'ਚ ਖਾਣਾ ਬਣਾਓ ਅਤੇ ਖਾਓ। ਦੇਖੋ ਬਾਈਟ ਕਿੰਨੀ ਵਧੀਆ, ਟੇਸਟ ਕਰਨ ਲੱਗੀ ਹਾਂ ਮੈਂ ਅਤੇ ਗਰਮ ਗਰਮ ਦਾ ਇਹਦਾ ਸਬਜ਼ੀ ਦਾ ਟੇਸਟ ਕੀਤਾ, ਬਹੁਤ ਵਧੀਆ ਟੇਸਟੀ ਸਬਜ਼ੀ, ਲੂਣ ਮਿਰਚ ਬਹੁਤ ਵਧੀਆ, ਅਚਾਰੀ ਟੇਸਟ ਬਹੁਤ ਵਧੀਆ ਆ ਰਿਹਾ ਅਤੇ ਸਭ ਤੋਂ ਵਧੀਆ ਸਬਜ਼ੀ ਬਣੀ, ਬਹੁਤ ਸਵਾਦ ਆ। ਅਤੇ ਬਣਾਓ ਖਾਓ। ਹੁਣ ਆਪਾਂ ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ, ਨਵੀਂ ਰੈਸਪੀ ਲੈ ਕੇ ਆਵਾਂਗੇ। ਆਪਣਾ ਖਿਆਲ ਰੱਖਣਾ, ਆਪਣੇ ਪਰਿਵਾਰ ਦਾ ਖਿਆਲ ਰੱਖਣਾ, ਬਜ਼ੁਰਗਾਂ ਨੂੰ ਜ਼ਰੂਰ ਖਿਲਾਇਆ ਕਰੋ, ਕਿਉਂਕਿ ਖੂਨ ਦੀ ਕਮੀ ਆਉਂਦੀ ਆ। ਤਾਂ ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਸਤਿ ਸ਼੍ਰੀ ਅਕਾਲ।